ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵਰਾਇਟੀ। ਵਰਾਇਟੀ ਤਾਂ ਪਹਿਲਾਂ ਵੀ ਬਹੁਤ ਆਈ ਸੀਗੀ ਜੀ। ਵਿਆਹ ਸ਼ਾਦੀ ਦੇ ਸੀਜ਼ਨ ਕਰਕੇ ਨਿੱਤੀ ਨਵੀਂ ਆਉਂਦੀ ਰਹਿੰਦੀ ਹੈ ਵਰਾਇਟੀ। ਇਹ ਹੋਰ ਨਵੀਂ ਵਰਾਇਟੀ ਆ ਚੁੱਕੀ ਹੈ। ਮਸਲੀਨ ਦਾ ਸੂਟ ਹੈ ਜੀ, ਫੈਂਸੀ ਕਢਾਈ ਵਾਲਾ। ਇਹ ਮਸਲੀਨ ਦੇ ਉੱਤੇ ਸੂਟ ਹੈ ਜੀ, ਫੈਂਸੀ ਕਢਾਈ ਵਾਲਾ। ਮਸਲੀਨ ਦਾ ਦੁਪੱਟਾ ਕੱਟ ਵਰਕ ਵਾਲਾ ਨਾਲ ਇਹਦੇ। ਮਸਲੀਨ ਦਾ ਦੁਪੱਟਾ ਕੱਟ ਵਰਕ ਦੇ ਨਾਲ ਹੈ ਜੀ। ਮਾਰਕੀਟ ਦੇ ਵਿੱਚ ਵਿਕੇ ਹਜ਼ਾਰ ਦਾ, ਵਿਕੇ ਗਿਆਰਾਂ ਸੌ ਦਾ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਏ ਕਰਤਾ ਜੀ ਇਹ। ਸਾਢੇ ਛੇ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਹੀ ਰੰਗਾਂ ਦੇ ਵਿੱਚ ਡਿਜ਼ਾਈਨ ਮਾਲ ਮਾਲ ਪਹੁੰਚ ਚੁੱਕਿਆ ਹੈ ਜੀ। ਬਹੁਤ ਹੀ ਰੰਗਾਂ ਦੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਕਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਕੋਈ ਵਿਆਹ ਸ਼ਾਦੀ ਵਾਸਤੇ ਇਕੱਠੇ ਸੂਟ ਲੈਣੇ ਆ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਸਾਢੇ ਛੇ ਸੌ ਰੁਪਏ ਦਾ ਮਸਲੀਨ ਦਾ ਸੂਟ ਕਰਤਾ, ਮਸਲੀਨ ਦਾ ਕੱਟ ਵਰਕ ਦੁਪੱਟੇ ਦੇ ਨਾਲ। ਰੰਗ ਇਹਦੇ ਵਿੱਚ ਇੱਕ ਤੋਂ ਇੱਕ ਵਧੀਆ ਆ ਚੁੱਕਿਆ ਜੀ। ਬਹੁਤ ਹੀ ਰੰਗਾਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਆ ਦੇਖੀ ਚਲੋ ਰੰਗ ਤੇ ਡਿਜ਼ਾਈਨ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ। ਛੇਤੀ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। Bhraava Di Hatti ਦੇ ਉੱਤੇ ਜੀ ਛੇਤੀ ਪਹੁੰਚੋ ਤੇ ਸਾਵਾਂ ਡਿਜ਼ਾਈਨ ਲੈ ਕੇ ਜਾਓ ਜੀ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਚੌਦਾਂ ਪੰਦਰਾਂ ਸੌ ਦੇ ਰੇਟ ਦਾ ਟਰਾਲੀ ਬੈਗ ਹੈ ਜੀ, ਕਿਹੜਾ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਨਾਲ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਡਿਜ਼ਾਈਨਿੰਗ ਦੇਖੋ ਜੀ, ਇੱਕ ਤੋਂ ਇੱਕ ਸ਼ਾਨਦਾਰ ਡਿਜ਼ਾਈਨ ਆਏ ਹੋਏ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ ਬਹੁਤ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਪਿਓਰ ਮਸਲੀਨ ਦਾ ਸੂਟ ਹੈ ਇਹ, ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ। ਜਿਹੜਾ ਮਾਰਕੀਟ ਰੇਟ ਆਮ ਹਜ਼ਾਰ ਗਿਆਰਾਂ ਸੌ ਰੁਪਈਆ ਹੈਗਾ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਈਆ ਕਰਤਾ ਜੀ ਇਹ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਕਲਰਾਂ 'ਚ ਮਾਲ ਆ ਗਿਆ ਜੀ। ਇੱਕ ਤੋਂ ਇੱਕ ਡਿਜ਼ਾਈਨ ਵਧੀਆ, ਇੱਕ ਤੋਂ ਇੱਕ ਕਲਰ ਵਧੀਆ, ਸਾਰੇ ਕੁੜੀਆਂ ਕਤਰੀਆਂ ਵਾਲੀ ਵਰਾਇਟੀ ਹੈ ਸਾਰੀ ਜੀ ਇਹ। ਫੈਂਸੀ ਵਰਾਇਟੀ ਦੇ ਉੱਤੇ ਹੈ ਜੀ ਇਹ, ਬਿਲਕੁਲ ਫੈਂਸੀ ਵਰਾਇਟੀ ਦੇ ਉੱਤੇ ਸਿਰਫ ਸਾਢੇ ਛੇ ਸੌ ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਰੰਗ ਵਧੀਆ, ਵਿੱਚ ਫੁੱਲ ਪਿਓਰ ਦੁਪੱਟੇ ਦੇ ਨਾਲ ਵੀ ਇਹਦੇ ਨਾਲ ਤੇ ਪਿਓਰ ਮਸ਼ੀਨ ਦੇ ਦੁਪੱਟੇ ਨਾਲ ਵੀ ਹੈ ਜੀ। ਰੰਗ ਡਿਜ਼ਾਈਨ ਦੇਖੀ ਚਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। ਸਾਵੇਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ। ਸਾਵਾਂ ਕਲਰ ਤੇ ਸਾਵੇਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ ਜੀ, ਫਿਰ ਡਿਜ਼ਾਈਨ ਬਦਲ ਕੇ ਹੋਰ ਆ ਜਾਂਦੇ ਨੇਗੇ। ਛੇਤੀ ਆਓ ਸਾਵੇਂ ਡਿਜ਼ਾਈਨ ਵਾਸਤੇ। ਜਿਹੜਾ ਵੀ ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜੋ ਤੇ ਅਸੀਂ ਡਿਲੀਵਰੀ ਫ੍ਰੀ ਕਰਾਂਗੇ ਜੀ। ਕਿਸੇ ਨੇ ਵੀ ਸੂਟ ਘਰ ਬੈਠੇ ਮੰਗਾਉਣਾ ਹੋਵੇ ਤਾਂ ਡਿਲੀਵਰੀ ਫ੍ਰੀ ਕਰ ਦਿਆਂਗੇ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਸਾਢੇ ਛੇ ਸੌ ਦਾ ਸੂਟ ਕਰਤਾ ਜੀ ਇਹ। ਰੰਗ ਇੱਕ ਤੋਂ ਇੱਕ ਵਧੀਆ ਸਾਰੇ ਜੀ ਇਹਦੇ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸਾਢੇ ਛੇ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਫੈਂਸੀ ਦੁਪੱਟੇ ਦੇ ਨਾਲ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਫੋਲੋ ਕਰੋ। ਭਰਾਵਾਂ ਦੀ ਹੱਟੀ, ਬੱਸ ਸਟੈਂਡ ਰੋਡ, ਮੌੜ ਮੰਡੀ।